ਟੁੱਟਿਆ ਪੁਰਾਣਾ ਲੋਹਾ, ਬੋਤਲ, ਗੱਟਾ, ਬੋਰੀ, ਅਧੀਆ ਪਊਆ ਵੇਚ ਭਾਈ, ਕਬਾੜ ਵਿੱਚੋਂ ਭਾਈ। ਟੁੱਟਿਆ ਪੁਰਾਣਾ ਬੋਤਲ, ਅਧੀਆ ਪਊਆ, ਕਬਾੜ ਵਿੱਚੋਂ ਭਾਈ। ਕਬਾੜ ਵੇਚ ਲੋ ਭਾਈ, ਕਬਾੜ। ਹੋ ਜੀ ਡਾਕਟਰ ਸਾਹਿਬ, ਕੋਈ ਕਬਾੜ ਕਬੂੜ ਹੈ ਜੀ?
ਹੈਗਾ। ਹੈਗਾ ਕਬਾੜ, ਦੇ ਦਿੰਦੇ ਆ ਕਬਾੜ।
ਲਿਆਓ ਜੀ ਫਿਰ, ਆ ਜਾਓ।
ਕੀ ਰੇਟ ਰੂਟ ਚੱਲਦਾ?
ਰੇਟ ਤਾਂ ਜਿਹੜਾ ਹੈਗਾ ਲਾ ਦਿਆਂਗੇ ਤੁਹਾਨੂੰ।
ਦੇ ਦਿੰਦੇ ਆ, ਕੋਈ ਨੀ।
ਟੀ ਪੁਰਾਣੀ ਟੂਬ, ਖਾਲੀ ਬੋਤਲ, ਅਧੀਆ ਪਊਆ, ਗੱਟੇ ਵੇਚ ਲੋ ਭਾਈ, ਕਬਾੜ ਵੇਚ ਲੋ ਕਬਾੜ ਭਾਈ। ਲੋਹਾ, ਬੋਤਲਾਂ, ਬੋਰੀਆਂ, ਗੱਟੇ, ਕਬਾੜ ਵੇਚ ਲੋ ਭਾਈ। ਆਏ ਭਾਈ ਕਬਾੜ ਕਬੂੜ ਕੋਈ? ਕਬਾੜ ਕਬੂੜ ਵੇਚ ਲੋ ਭਾਈ। ਟੁੱਟਿਆ ਭੱਜਿਆ ਕਬਾੜ ਵੇਚੋ ਭਾਈ। ਆਏ ਭਾਈ ਕਬਾੜ ਕਬੂੜ ਕੋਈ? ਟੁੱਟਿਆ ਪੁਰਾਣਾ ਲੋਹਾ, ਬੋਤਲਾਂ, ਬੋਰੀਆਂ, ਗੱਟੇ, ਪਾਟੇ ਕੱਪੜੇ ਲੀੜੇ, ਕਬਾੜ ਵੇਚ ਲੋ ਭਾਈ। ਪਾਟੇ ਪੁਰਾਣੇ ਟਾਇਰ, ਟੂਪਾਂ, ਅਧੀਏ ਪਊਏ ਵੇਚ ਲੋ ਭਾਈ। ਟੁੱਟੀ ਪੁਰਾਣੀ ਬੋਤਲ, ਪਾਟੀ ਪੁਰਾਣੀ ਟੂਬ, ਕੱਪੜੇ ਅਧੀਏ ਪਊਏ ਵੇਚ ਲੋ ਭਾਈ।
ਤੇ ਭਾਈ ਗੱਲ ਸੁਣੀ, ਕੀ ਕੁਛ ਲੈ ਲੈਣਾ?
ਹਾਂ ਬੀਬੀ। ਬੀਬੀ, ਸਾਰਾ ਕੁਝ ਹੀ ਲੈ ਲੈਣਾ ਕਬਾੜ।
ਚੱਲ ਆ, ਮੈਂ ਲੈ ਕੇ ਆਉਣੀ ਆ ਲੋਹੇ ਵਾਲਾ।
ਅੰਦਰ ਹੀ ਬਾਹਰ ਦੀ ਆ ਬੀਬੀ?
ਆ ਲਿਆ ਲਿਆ।
ਲਿਆ ਬੀਬੀ। ਹਾਂ ਬੀਬੀ, ਕੀ ਕੁਛ ਹੈ?
ਭਾਈ ਆਹੀ ਹੈਗਾ। ਤੇ ਕਿਆ ਰੁਪਏ ਰੇਟ ਰੱਖੇ ਆ?
ਰੇਟ ਬੀਬੀ ਲਾ ਦਾਂਗੇ, ਜਿਹੜਾ ਰੇਟ ਚੱਲਦਾ ਉਹੀ ਲਾਵਾਂਗੇ ਤੁਹਾਨੂੰ।
ਕਿੰਨਾ ਕਾ?
ਲਾ ਦਾਂਗੇ 25 ਰੁਪਏ ਕਿਲੋ।
ਬਾਹਲਾ ਉਹ ਹੈਗਾ।
ਬਾਹਲਾ ਨਹੀਂ ਬੀਬੀ, ਗਾਹਾਂ ਸਾਡਾ 2 ਰੁਪਈਆ ਨਾਲ ਨਹੀਂ ਵਿਕਦਾ।
ਥੋੜਾ ਜਿਹਾ ਉੱਪਰ ਵੀ ਚੜ ਇੰਨਾ ਤਾਂ ਨਹੀਂ।
ਨਹੀਂ ਬੀਬੀ, ਠੀਕ ਹੈ ਰੇਟ, ਤੂੰ ਹੋਰ ਚੱਕ ਲਿਆ ਕਬਾੜ।
ਪਹਿਲਾਂ ਰੇਟ ਕਰ ਐ, ਫੇਰ ਲੈ ਕੇ ਆਊਂ।
ਚੱਲ ਬੀਬੀ, 26 ਰੁਪਏ ਦੇ ਦਾਂਗੇ।
ਨਾ ਨਾ, ਮੈਂ ਤਾਂ 30 ਦੇਊਂ।
30 ਤਾਂ ਬੀਬੀ ਬਾਹਲੇ ਆ, ਸਾਨੂੰ ਵੀ 2 ਰੁਪਏ ਬਚਣਾ ਕੋਈ।
ਨਹੀਂ ਨਹੀਂ, 30 ਦੇਊਂ। ਕੋਈ ਨਾ, 30 ਰੁਪਏ ਲੈ ਲਾ।
ਨਹੀਂ ਨਹੀਂ, 30 ਰੁਪਏ ਨਹੀਂ।
ਹੋਰ ਵੀ ਹੈਗਾ।
ਚੱਲ ਲਿਆ ਚੰਗਾ।
ਲੈ ਬੀਬੀ, 60 ਰੁਪਏ ਦਾ ਹੋ ਗਿਆ ਤੇਰਾ ਕਬਾੜ ਇਹ।
ਮਾੜਾ ਦਵਾਰ ਦੀ ਤੋਲੀ।
ਆ ਵੇ ਬੀਬੀ।
ਠੀਕ ਹੈ।
ਉਹ ਬੀਬੀ ਤੱਕੜੀ ਤੱਕੜੀ ਰੋਟੀ ਖੜ ਜਾ।
ਉਹ ਬਈ ਤਾਂ ਚੱਜ ਦੀ ਰੱਖ ਲਿਆ ਕਰੋ ਤੁਸੀਂ।
ਲੈ ਬੀਬੀ। ਹਾਂ ਬੀਬੀ, 60 ਰੁਪਏ ਦਾ ਹੋ ਗਿਆ, ਪੈਸੇ ਲੈਣੇ ਆ ਕਿ
ਚੱਲ ਮੈਂ ਹੋਰ ਸਮਾਨ ਲੈ ਕੇ ਆਉਣੀ ਆ।
ਲਿਆ ਹੋ। ਆ ਭੈਣ ਹੋਈ ਬੀਬੀ। ਹਾਂ ਬੀਬੀ, ਲਿਆਈ?
ਹਾਂ।
ਕੋਈ ਪਰਚੀ ਪੁਰਚੀ ਟੂਬ ਟਾਪ ਹੈਗੀ ਆ ਤਾਂ ਉਹ ਵੀ ਚੱਕ ਲਿਆ ਬੀਬੀ।
ਨਾ ਬਸ ਆਹੀ ਜੋ ਤੈਨੂੰ।
ਕੱਢ ਲੈ ਕਬਾੜ ਘਰ ਚੋਂ ਹੁਣ ਸਾਰਾ। ਆ ਲੈ, 15 ਦੀ ਇਹ ਹੋ ਗਈ।
ਆ ਵੀ ਜਾਊਗਾ।
ਉਹ ਬੀਬੀ, ਇਹ ਇਹਦਾ ਇੱਕ ਅੱਧੇ ਰੁਪਈਏ ਦਾ ਇਹ ਹੈ, 21, 16, 16 ਦੀ ਲਾ ਲਾ, 15 ਦੀ ਉਹ ਦੱਸੀ ਇਹ। ਲੈ ਬੀਬੀ। ਚੰਗਾ ਬੀਬੀ, ਕਬਾੜ ਨੂੰ ਇਕੱਠਾ ਕਰਕੇ ਰੱਖਿਆ ਕਰੋ ਗਾਹਾਂ ਤੋਂ।
ਵੇ ਤੂੰ ਮੇਰਾ ਸਮਾਨ ਲਈ ਜਾਂਦਾ ਕੱਪੜੇ ਆ।
ਉਹ ਬੀਬੀ ਘਸੀ ਪਈ ਆ ਇਹ, ਹੁਣ ਕੰਮ ਦੀ ਕਿੱਥੇ ਰਹਿ ਗਈ?
ਮਰਦਾ ਨਾ ਠਰਕੀ ਕਬਾੜੀ ਕਿਹੜਾ।
ਚੰਗਾ ਬੀਬੀ, ਕਬਾੜ ਕਬੂੜ ਰੱਖਿਆ ਕਰ ਸਾਂਭ ਕੇ, ਕੋਈ ਬੋਤਲਾਂ ਬੋਤਲਾਂ ਟੁੱਟੀ ਭੱਜੀ ਅੱਧੀ ਕੋਈ ਪਾਟੀ ਪੁਰਾਣੀ ਟੂਬ ਤਾਂ ਨਹੀਂ ਪਈ, ਕੋਈ ਭਾਰਾ ਸਮਾਨ?
ਵੇ ਤੂੰ ਬਾਗ ਜਾ, ਮੇਰਾ ਘਰਾਂ ਵਾਲਾ ਆ ਗਿਆ ਤੇ ਵੇ ਤੂੰ ਮੇਰੀਆਂ ਵੀ ਪੱਖੀਆਂ ਤੜਾਏਂਗਾ ਨਾ ਜਾ ਦੇ ਤੜਾਉਣੀਆਂ, ਤੂੰ ਕੱਲ ਨੂੰ ਆ ਜੀ ਤੇ ਭੱਜ।
ਤਾਂ ਕੋਈ ਨਹੀਂ, ਤਾਂ ਕੱਲ ਨੂੰ ਆ ਜਾਂਗੇ, ਇਹ ਤਾਂ ਕਬਾੜ ਹੀ ਲੈਣਾ।
ਮੇਰੇ ਘਰਾਂ ਵਾਲਾ ਲਾਉਣਾ ਜੀ ਦੇਖਦਾ।
ਟੁੱਟਾ ਪੁਰਾਣਾ ਲੋਹਾ, ਬੋਤਲਾਂ ਬੋਰੀਆਂ, ਗੱਟੇ ਉਹਦੀਆਂ ਪਊਏ ਵੇਚ ਲੋ।
ਭੈਣ ਦੇ ਖਾਸਮਾਂ ਦੀ, ਮੇਰੇ ਗਏ ਮਗਰੋਂ ਪਤਾ ਨਹੀਂ ਕਿਹਨੂੰ ਕਿਹਨੂੰ ਘਰੇ ਬਾੜ ਲੈਂਦੀ ਹੈਗੀ। ਇੱਕ ਵੜਦਾ, ਇੱਕ ਨਿਕਲਦਾ। ਗੱਲ ਸੁਣਨੀ?
ਹਾਂ ਵੇ।
ਆ ਕੌਣ ਆਇਆ ਸੀ?
ਕਬਾੜੀਆ ਸੀ, ਹੋਰ ਇੱਥੇ ਕਿਹੜਾ ਪ੍ਰਾਪਰਟੀ ਡੀਲਰ ਆਏ ਹੋਣੇ ਆ?
ਪ੍ਰਾਪਰਟੀ ਡੀਲਰ ਦਾ ਹੈ, ਕੀ ਕਰਨ ਆਇਆ ਸੀਗਾ ਫਿਰ?
ਕਬਾੜ ਲੈਣ ਆਇਆ ਸੀ, ਹੋਰ ਕੀ ਕਰਨ ਆਇਆ ਸੀਗਾ?
ਐਵੇਂ ਜਣੇ ਖਣੇ ਨੂੰ ਬਾਰ ਬਾੜ ਲੈਣੀ ਹੈਗੀ ਰੋਜ਼ ਘਰੇ ਆ ਇਹ। ਰਾਤ ਨੂੰ ਭੈਣ ਦੇ ਖਸਮ ਦੇ ਦੀਏ ਚੋਰ ਬਣ ਕੇ ਆ ਜਾਂਦੇ ਨੇ, ਦਿਨੇ ਭੇਤ ਲੈ ਜਾਂਦੇ ਨੇਗੇ।
ਆਹ ਤੂੰ ਕਬੀਰ ਲੈ ਜਾਂਦੇ, ਮਰੀ ਜਾਂਦਾ, ਤੈਨੂੰ ਕੀ ਪਤਾ?
ਮੈਨੂੰ ਤਾਂ ਆਪੀ ਪਤਾ ਨਹੀਂਗਾ।
ਉਹ ਚੰਗਾ ਵੇ, ਤੂੰ ਕੰਮ ਕਰ ਲਾ।
ਇਹ ਦਿਨੇ ਕਬਾੜੀਏ ਬਣ ਕੇ ਆਉਂਦੇ ਨੇ, ਰਾਤ ਨੂੰ ਚੋਰ ਬਣ ਕੇ ਆ ਜਾਂਦੇ ਨੇ, ਲੈ ਜਾਣਗੇ ਸਾਰਾ ਕੁਝ ਲੁੱਟ ਕੇ ਬੈਤਲੇ ਤੀਵੀਏ।
ਵੇ ਚੋਰ ਨੂੰ ਕਿਹੜਾ ਬਾਦਲ ਦਾ ਘਰ ਆ, ਨੰਗ ਤਾਂ ਹੈਗਾ ਗਾ।
ਨੰਗ ਹੈਗਾ ਨਾਲੇ ਹੈਗਾ ਜਿਹੜਾ ਦੋ ਛਿੱਲੜ ਨੇ ਲੈ ਜਾਣਗੇ ਇਹ।
ਕਬਾੜ ਵੇਚ ਵੇਚ ਕੇ ਤਾਂ ਤੂੰ ਗੁਜ਼ਾਰਾ ਕਰਦਾਗਾ। ਵੇ ਤੂੰ ਕੰਮ ਕਰ ਲੈ ਕਿਸੇ ਵਿਹਲੜ ਕਿਸੇ ਥਾਂ ਦਾ।
ਟੁੱਟਾ ਪੁਰਾਣਾ ਲੋਹਾ, ਬੋਤਲ ਬੋਰੀ, ਗੱਟਾ ਦੀਆਂ ਪਊਆ, ਪਾਟੀ ਪੁਰਾਣੀ ਟੂਬ, ਟਾਇਰ, ਕੱਪੜਾ ਲੀੜਾ ਵੇਚ ਲੋ ਭਾਈ।
ਮੇਰੇ ਪਿਓ ਦਾ ਸਾਲਾ ਮੈਨੂੰ ਲੱਗਦਾ ਅੱਜ ਫੇਰ ਆ ਗਿਆ। ਇਹ ਨਹੀਂ ਜਾਂਦਾ ਬਿਨਾਂ ਸੱਤਰ ਖਾਏ, ਭਾਲਦਾ ਇਹ ਵੀ ਸਰਵੇ।
ਗੱਟਾ ਦੀਆਂ ਪਊਆ, ਪਾਟੀ ਪੁਰਾਣੀ।
ਵੇ ਭਾਈ, ਛੇਤੀ ਆਏ, ਮੈਂ ਕੁਲਫੀਆਂ ਲੈਣੀਆਂ ਨੇ।
ਕੁਲਫੀਆਂ ਕੋਈ ਨਹੀਂ, ਲੈ ਲਈ। ਆਉਣਾ ਮੈਂ ਇਧਰੋਂ ਕਬਾੜ ਲਿਆ। ਕਬਾੜ ਵੇਚ ਲੋ ਭਾਈ, ਕਬਾੜ ਲੈ ਜੇ ਬਾਹਲੇ ਕੁਲਫੀਆਂ ਖਾਣੀ ਲੈ ਭੱਜ ਤੂੰ ਕੁਲਫੀ ਖਾ, ਮੈਂ ਆ ਗਿਆ। ਚੱਲ ਕਰ।
ਹੈਗਾ ਭਾਈ ਕਬਾੜ ਕਬੂੜ? ਬੋਲਦਾ ਹੀ ਨਹੀਂ ਕੋਈ। ਟੁੱਟਿਆ ਪੁਰਾਣਾ ਲੋਹਾ, ਬੋਤਲ, ਬੋਰੀ, ਗੱਟਾ ਵੇਚ ਲੋ ਭਾਈ। ਕਬਾੜ ਵੇਚ ਲੋ ਕਬਾੜ ਭਾਈ। ਬੀਬੀ, ਕਬਾੜ ਕਬੂੜ ਹੈ? ਟੁੱਟਿਆ ਪੁਰਾਣਾ ਲੋਹਾ, ਬੋਤਲ, ਬੋਰੀ, ਗੱਟਾ, ਪਾਟੀ ਪੁਰਾਣੀ ਟੂਬ ਵੇਚ ਲੋ ਭਾਈ। ਬੀਬੀ, ਹੈਗੀ ਕੋਈ ਪਾਟੀ ਪੂਟੀ ਟੂਬ ਤੇਰੇ ਕੋਲ? ਬੀਬੀ, ਕਬਾੜ ਕਬੂੜ ਹੈਗਾ ਕੋਈ?
ਵੇ ਤੂੰ ਫੇਰ ਆ ਗਿਆ ਮਰ ਜਾਣਿਆ।
ਪਾਟੀ ਚਾਹ ਪੁਣਨੀ, ਟੁੱਟੀ ਭੱਜੀ ਗੜਬੀ, ਕੋਈ ਪਾਟੀ ਟੂਬ, ਕੋਈ ਖਾਲੀ ਬੋਤਲ।
ਤੂੰ ਆਪਦੇ ਦਾ ਚੱਤੜ ਬਣਾਏਗਾ, ਨਾਲ ਮੇਰੇ ਵੀ ਬਣਾਏਗਾ। ਤੂੰ ਵਗ ਜਾ, ਮੇਰੇ ਘਰਾਂ ਵਾਲਾ ਆਉਣ ਵਾਲਾ।
ਉਹ ਬੀਬੀ, ਚਿੱਤੜ ਮੇਰੇ ਤਾਂ ਮਾਸ ਵੀ ਹੈ ਚਿੱਤਰਾਂ ਤੇ, ਮੇਰੇ ਕਿਉਂ ਕਟਵਾਉਣੀ ਆ ਤੂੰ? ਤੂੰ ਕਬਾੜ ਵੇਚ ਦੇ, ਮੈਂ ਜਾਵਾਂ।
ਕੋਈ ਨਹੀਂ ਕਬਾੜ ਕੋਲ, ਤੂੰ ਵਗ ਜਾ।
ਉਹ ਬੀਬੀ, ਦੇਖ ਲੈ ਇੱਥੇ ਪਿਆ ਹੋਊਗਾ ਕੋਈ।
ਵੇ ਹੈ ਹੀ ਨਹੀਂ, ਤੂੰ ਜਾਣਾ ਕਿ ਨਾ?
ਉਹ ਬੀਬੀ, ਭਾਲ ਲਾ ਕੋਈ।
ਇਹ ਤੇਰਾ ਬਈ ਬੜਾ ਮਰ ਜਾਣਾ।
ਉਹ ਬੀਬੀ, ਤੂੰ ਐਂ ਕਾਹਨੂੰ ਕਰਦੀ ਆ? ਤੂੰ ਕਬਾੜ ਕਬਾੜ ਵੇਚ ਲੈ ਬੀਬੀ ਤੂੰ।
ਜਾ। ਮਰ ਜਾਣੇ ਨੂੰ ਜਿੰਨਾ ਪਿਆਰ ਨਾਲ ਸਮਝਾਈਏ ਉਨੀ ਸਿਰੇ ਚੜਦਾਗਾ। ਸਾਲਾ ਬਣਿਆ ਕਬਾੜ ਦਾ, ਸਾਲਾ ਠਰਕੀ ਕਿਸੇ ਥਾਂ ਦਾ।
ਮੇਰੇ ਸਾਲੇ ਦੇ ਦੀਏ, ਅੱਜ ਫੇਰ ਕਿਵੇਂ ਫਿਰਦਾ ਸੀ?
ਇਹ ਤੂੰ ਸੱਚ ਕਹਿੰਦਾ ਸੀ ਇਹ ਕਬਾੜੀਏ ਕਬੂੜੀਏ ਕਿਹੜੇ ਹੁੰਦੇ ਆ?
ਹਾਂ,
ਦਿਨੇ ਤੀਵੀਆਂ ਤੇ ਠਰਕ ਬੋਲਦੇ ਆ ਤੇ ਰਾਤ ਨੂੰ ਚੋਰ ਬਣ ਕੇ ਆਉਂਦੇ ਆ।
ਤੇ ਮੈਂ ਤੈਨੂੰ ਕੀ ਰੋਂਦਾ ਸੀ ਵੀ ਕੰਜਰ ਦੀਆਂ ਜਣਿਆਂ ਖੜੇ ਨੂੰ ਨਾ ਘਰੇ ਵਾੜਿਆ ਕਰ।
ਮੈਨੂੰ ਕੀ ਪਤਾ ਸੀਗਾ।
ਤੇਰਾ ਸਿਰ ਪਾੜ ਦੂੰ ਜੇ ਕਿਸੇ ਨੂੰ ਹੁਣ ਵਾੜਦੀ ਥਾਗੀ ਕਿਸੇ ਨੂੰ ਘਰੇ।
ਚੰਗਾ।
ਟੁੱਟਿਆ ਪੁਰਾਣਾ ਲੋਹਾ, ਬੋਤਲਾਂ, ਬੋਰੀਆਂ, ਗੱਟੇ, ਕਬਾੜ ਵੇਚ ਲੋ ਭਾਈ।
ਓ ਖੜੀ ਕਬਾੜ ਵਾਲਿਆ,
ਹਾਂਜੀ ਸਰਦਾਰ ਜੀ।
ਓ ਕੀ ਰੇਟ ਲੈਣਾ ਸ਼ੇਰਾ ਲੋਹਾ?
ਲੋਹਾ ਲੈਣੇ 25 ਰੁਪਏ ਕਿਲੋ।
ਓ ਸ਼ੇਰਾ, ਤੂੰ ਤਾਂ ਬਾਹਲਾ ਹੀ ਥੱਲੇ ਫਿਰਦਾ।
25 ਬਹੁਤ ਆ।
ਉਹ ਆ ਐਵੇਂ ਕਿੱਲ ਪੱਤੀਆਂ ਤੇ ਮੱਥਾ ਮਾਰੀ ਨਾ, ਲੋਹਾ ਦੇ ਦੂੰ ਤੈਨੂੰ ਇਕੱਠਾ, ਜੇ ਤਾਂ ਕੋਈ ਦੇਣ ਲੈਣ ਵਾਲੀ ਗੱਲ ਕਰਨੀ ਆ।
ਕੀ ਹੈ ਲੋਹਾ ਤੁਹਾਡੇ ਕੋਲ?
ਮਸ਼ੀਨ ਆ ਮੇਰੇ ਕੋਲੇ ਪੂਰੀ ਵਧੀਆ।
ਆਪਣੀ ਪੱਖੋਂ ਹੀ ਹੈ ਕਿ ਪੰਜਾਬ ਦੀਆਂ ਮਸ਼ੀਨਾਂ?
ਉਹ ਸ਼ੇਰਾ, ਮੈਨੂੰ ਐਂ ਤਾਂ ਪਤਾ ਨਹੀਂ ਵੀ ਕਿੱਥੋਂ ਦੀ ਬਣੀ ਆ, ਮੈਂ ਤਾਂ ਅਨਪੜ੍ਹ ਬੰਦਾ ਹੈਗਾ। ਲੋਹਾ ਤੈਨੂੰ ਇਕੱਠਾ ਦੇ ਦੂੰਗਾ, ਅਸੀਂ ਰੋਜ਼ ਵਰਤਦੇ ਆ, ਬਹੁਤ ਵਧੀਆ ਮਸ਼ੀਨ ਹੈਗੀ।
ਫਿਰ ਬਾਬਾ ਐਂ ਕਰ ਯਾਰ, 26 ਰੁਪਏ ਲਾ ਦੂੰਗਾ।
ਤੂੰ ਤਾਂ ਸ਼ੇਰਾ ਵਾਲਾ ਥੱਲੇ ਫਿਰਦਾਗਾ, ਲੋਹਾ ਤਾਂ 30 ਰੁਪਏ ਵਿਕੀ ਜਾਂਦਾ।
ਮੈਨੂੰ ਵੀ 2 ਰੁਪਏ ਬਚਣ ਫਿਰ, ਫੇਰ ਹੀ ਕੋਈ ਫਾਇਦਾ ਹੈ।
ਨਾ ਨਾ, ਫਿਰ ਆਪਣਾ ਸੌਦਾ ਕਿਵੇਂ ਰਲੂਗਾ?
ਲੱਤਾਂ ਕਢਾਉਂਦੇ ਫਿਰਦੇ ਆ।
ਤੂੰ ਛੱਬੀਆਂ ਤੇ ਖੜਾ, ਮੈਂ 30 ਤੇ ਖੜਾ ਹੈਗਾ।
ਦੇਖ ਲੈ ਬਾਬਾ ਯਾਰ, 26.5 ਲੈ ਲਈ ਫਿਰ।
ਨਾ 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 ਸ਼ੇਰਾ, ਫਿਰ ਜਮਾ ਚੱਲ ਐਂ ਕਰ ਸ਼ੇਰਾ, ਤੂੰ 27 ਰੁਪਏ ਕਰ।
ਚੱਲ ਕਰ ਲੈ।
ਐਂ ਕਰੀ ਫਿਰ ਸ਼ੇਰਾ, ਕੱਲ ਨੂੰ ਆ ਜੀ।
ਕੱਲ ਨੂੰ ਕਿੱਥੇ ਬਾਬਾ, ਘਰ ਕਿੱਥੇ ਜੇ?
ਤੂੰ ਐਂ ਕਰੀ, ਜੰਗੀਰ ਦਾ ਘਾਹ ਖੇਤ ਪੁੱਛ ਕੇ ਆ ਜੀ, ਕੱਚੇ ਰਾਹ ਤੇ।
ਠੀਕ ਹੈ।
ਕੱਲ ਨੂੰ ਆ ਜੀ।
ਕਿਹੜੇ ਰਾਹ ਤੇ?
11 ਕੁ ਵਜੇ ਆ ਜੀ ਕੱਲ ਨੂੰ।
ਕਿਹੜੇ ਰਾਹ ਤੇ ਬਾਬਾ?
ਉਹ ਸੌਦੇ ਵਾਲੇ ਨੂੰ ਜਾਂਦਾ ਰਾਹ।
ਅੱਛਾ।
ਹਾਂ।
ਠੀਕ।
ਆਪੇ ਪੁੱਛ ਕੇ ਆ ਜੀ, ਜਗੀਰ ਦਾ ਖੇਤ ਪੁੱਛ ਲਈ।
ਠੀਕ, ਕੱਲ ਨੂੰ ਕਹਿ ਕੇ ਵਜੇ ਆਵਾਂ?
11 12 ਵਜੇ ਆ ਜੀ, ਮੈਂ ਖੇਤ ਹੀ ਹੋਊਂਗਾ ਸ਼ੇਰਾ।
ਠੀਕ ਹੈ।
ਠੀਕ ਹੈ, ਚੰਗਾ।
ਠੀਕ ਹੈ। ਕਬਾੜ ਵੇਚ ਲੋ ਭਾਈ ਕਬਾੜ। ਓ ਹੋ ਹੋ ਹੋ, ਬੜੀ ਗਰਮੀ ਐ, ਹਾਏ ਹਾਏ ਹਾਏ, ਦੁਪਹਿਰਾ ਆ ਜਾਂਦਾ ਹੈ। ਮਾਰੀ ਲਓ। ਰਾਮ ਰਾਮ ਲਾਲਾ ਜੀ।
ਰਾਮ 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 ਕੇਵੀ ਸਿੰਘ, ਬਹਿ ਬਹਿ।
ਉਹ ਲਾਲਾ ਜੀ, ਠੀਕ ਹੈ?
ਹਾਂ, ਵਧੀਆ।
ਪਰਿਵਾਰ ਠੀਕ ਹੈ?
ਜਮਾ ਜਮਾ ਠੀਕ ਆ।
ਆਪਾਂ ਨੂੰ 10,000 ਰੁਪਏ ਦੀ ਲੋੜ ਹੈ ਲਾਲਾ।
10,000 ਕਿੱਥੇ ਆ? 10,000 ਨਹੀਂ ਹੈਗਾ।
ਮਸ਼ੀਨ ਲੈਤੀ ਆ, ਮੈਂ ਸੌਦਾ ਕੀਤਾ।
ਨਾ ਨਾ ਨਾ, 10,000 ਨਹੀਂ ਮਿਲਦਾਗਾ। ਦੀਪਿਕਾ ਦਾ ਵਿਆਹ ਧਰਿਆ ਹੋਇਆ, ਮੈਨੂੰ ਉੱਥੇ ਚਾਹੀਦੇ ਨੇ। ਨਾ ਨਾ, ਤੈਨੂੰ 10,000।
ਲਾਲਾ, ਸੌਦਾ ਫਾਇਦੇ ਦਾ ਦੋਨਾਂ ਦੇ।
ਤੂੰ ਪੈਸਿਆਂ ਵੇਲੇ ਮੇਰੇ ਕੋਲੇ ਆਇਆ ਨਾ, ਤੂੰ ਆਉਂਦਾ ਨਹੀਂ।
ਹੋਰ ਸੁੱਥੇ ਪੈਸੇ ਮੰਗੂ, ਸਮਾਨ ਤੁਹਾਡੇ ਕੋਲ ਲੈ ਕੇ ਆਉਣਾ ਮੈਂ।
ਨਾ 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 ਨਾ, ਪੈਸੇ ਨਹੀਂ।
ਚੱਲ ਮੈਂ ਜਾਂਦਾ ਫਿਰ, ਨਹੀਂ।
ਉਹ ਬਹਿ ਜਾ ਬਹਿ ਜਾ, ਆ ਜਾ, ਗੁੱਸੇ ਕਾ ਤੂੰ ਨਾ, ਆ ਜਾ ਆ ਜਾ, ਓਏ ਆ ਜਾ। ਆ ਜਾ, ਆ ਜਾ।
ਪੈਸਾ ਬਾਰੇ ਤੁਸੀਂ ਜਵਾਬ ਦਿੰਦੇ ਬਾਬੂ।
ਕੋਈ ਨਾ ਕੋਈ ਨਾ, ਬਹਿ ਜਾ। ਓਹੋ, ਜਾ ਪਾਣੀ ਲੈ ਕੇ ਆ। ਬੀਬੀ ਘਰੇ। ਓਹੋ, ਮਸ਼ੀਨ ਕਿਹੜੀ ਆ? ਪੰਜਾਬ ਵਾਲਿਆਂ ਦੇ ਆ ਕਿ ਪੱਖੋ ਵਾਲਿਆਂ ਦੀ?
ਮਸ਼ੀਨ ਨਹੀਂ ਬਾਬੂ ਪਤਾ ਕਿਹੜੀ ਹੈ।
ਮੈਨੂੰ ਵੀ ਲਿਆ ਦੇ, ਮੈਨੂੰ ਮਾਰਨ ਨਾਲ ਕਰਦੇ ਨੇ। ਇੱਕ ਤਾਂ ਤੂੰ ਆਉਣਾ 10 ਵਜੇ ਹੈਗਾ, ਉਹ ਜੱਸੇ ਵਰਗਾ ਦੇਖ 7 ਵਜੇ ਵਾਗੇ, ਦੋ ਗੇੜੇ ਰਹਿ ਹੁਣ।
ਉਹ ਬਾਬੂ, ਮੈਂ ਪਿੰਡ ਵੀ ਕਿੰਨੇ ਕੱਢ ਕੇ ਆਉਣਾ, ਉਹ ਦੋ ਪਿੰਡਾਂ ਚੋਂ ਮੁੜੇ ਆਉਂਦੇ ਆ, ਮੈਂ 25 ਪਿੰਡ ਕੱਢ ਕੇ ਆਉਣਾ।
ਨਾ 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 ਨਾ, ਕਿੰਨੇ ਪੈਸੇ ਚਾਹੀਦੇ ਮੈਨੂੰ ਐਂ ਦੱਸ।
10,000 ਰੁਪਏ ਚਾਹੀਦਾ ਆਪਾਂ ਨੂੰ।
ਦਾਰ ਕਰਦਾ ਈ ਜੱਟ।
ਜੱਟ ਦਾ ਕਿੱਥੇ ਕਰਦਾ? ਜੱਟ ਦਾ ਕਹਿੰਦਾ ਪਹਿਲਾਂ ਪੈਸੇ ਲੈ ਕੇ ਫੇਰ ਮਸ਼ੀਨ ਦੇਊ।
ਦੇਖ ਲਾ। ਦੇਖ ਲਾ ਅੱਜ ਸਰਦਾ ਤਾਂ।
ਸਰਦਾ ਨਹੀਂ।
ਓਹੋ, ਸਰਦਾ ਨਹੀਂ ਫਿਰ।
ਨਹੀਂ ਸਰਦਾ।
ਆ ਚੱਕ।
ਗਿਣੇ ਹੋਏ ਆ ਬਾਬੂ?
ਹਾਂ, ਗਿਣਿਆ, ਤੂੰ ਮਾਰ ਲੈ ਇੱਕ ਵਾਰੀ ਹੁੰਦਾ।
ਬਾ ਪੂਰੀ ਹੋਣਗੇ।
ਓਹੋ, ਮਾਰਦਾ।
ਉਹ ਜਾਣਾ ਆਪਣਾ ਮਸ਼ੀਨ ਲੈਣ।
ਠੀਕ ਹੈ ਠੀਕ ਹੈ ਠੀਕ ਹੈ।
ਚੰਗਾ।
ਆ ਜੀ, ਕਿਤੇ ਹੋਰ ਜਗ੍ਹਾ ਆ ਜੇ।
ਕੋਈ ਟਾਈਮ ਟਾਈਮ ਹੀ ਮੁਲਾਉਂਗਾ, ਠੰਡੀ ਠੰਡੀ ਆ ਜਾਊਗਾ।
ਓਹੋ, ਮਾਰ ਗਿਆ ਤੂੰ। ਹੈਲੋ ਦੀਪਿਕਾ ਦੀ ਮੰਮੀ, ਸੁਣਦੀ ਆ? ਮੈਂ ਘਰੇ ਆਉਣਾ, ਗੋਲੀਆਂ ਕੱਢ ਕੇ ਰੱਖੀ। ਆ ਮਾਰ ਗਿਆ ਮੈਨੂੰ ਤਾਂ, ਕੇਵੀ ਸਿੰਘ ਪੈਸੇ ਲੈ ਗਿਆ ਮੈਥੋਂ ਤਾਂ। ਓਹੋ।
ਯਾ ਮੇਰਾ ਸਾਲਾ ਵਾਹਣ ਪਤਾ ਨਹੀਂ ਕਿੱਥੇ ਲਈ ਬੈਠਾ, ਮੈਨੂੰ ਕਹਿੰਦਾ ਉੱਥੇ ਆ ਜੀ ਖੇਤ। ਤਿੱਤਰਾਂ ਦੇ ਚੀਕਾਂ ਪੈ ਗਈਆਂ, ਐਂ ਲੱਗਦਾ ਬੋਰੋ ਪਲੱਸ ਨਾਲ ਲੋਡ ਕਰਨੇ ਪੈਣਗੇ ਯਾਰ। ਪਤਾ ਨਹੀਂ ਭੈਣ ਦਾ ਯਾਰ ਮਸ਼ੀਨ ਕਿਹੋ ਜਿਹੀ ਲਈ ਬੈਠਾ, ਜਿਹੜੀ ਖੇਤ ਧਰੀ ਬੈਠਾ। ਚੱਲ ਦੇਖਦੇ ਆ ਜਾ ਕੇ ਵੀ ਮਸ਼ੀਨ ਕਿਹੋ ਜਿਹੀ ਆ।
ਕਿਹੜੀ ਕਿੱਧਰ ਜਾਣਾ?
ਉਹ ਜਾਨਾ ਜਗੀਰ ਕੇ ਖੇਤ।
ਚੱਲ ਪੁੱਤੀ, ਮੈਥੋਂ ਵੀ ਲੈ ਜਾ।
ਤੇਰੀ ਨਹੀਂ ਹੁਣ ਮੈਂ ਲੈਂਦਾ ਕਿੱਲ ਪੱਤੀ, ਉਹ ਬੁੜੇ ਨੇ ਸੱਦਿਆ ਸੀਗਾ, ਉਹਦੀ ਲੈਣਾ ਮਸ਼ੀਨ ਜਾ ਕੇ। ਪਤਾ ਨਹੀਂ ਕਿੱਡੀ ਕੁ ਦੂਰ ਖੇਤ ਆ ਭੈਣ ਦੇ ਯਾਰ ਦਾ। ਰਾਤ ਨਹੀਂ ਲੈ ਗਿਆ ਮੇਰਾ ਸਾਰਾ ਦੁਪਹਿਰਾ ਉੱਤੋਂ ਦੀ ਲੰਘ ਗਿਆ। ਪਤਾ ਨਹੀਂ ਮੇਰਾ ਸਾਲਾ ਕੀ ਧਰੀ ਬੈਠਾ ਉੱਥੇ ਖੇਤ, ਮਸ਼ੀਨ ਕਿੱਡੀ ਕਾ। ਮੈਨੂੰ ਕਹਿੰਦਾ ਆ ਜੀ ਖੇਤ, ਦੇਖਦੇ ਆ।
ਹੋ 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 ਹੋ। ਰੱਬਾ, ਬੜੀ ਗਰਮੀ ਪਾਉਣਾ ਵੀ ਭੈਣ ਦੇ ਖਸਮ ਕਪੈਣ ਜੀ ਵਾਲੇ ਵੀ ਨਹੀਂ ਆਏ ਹੈਗੇ, ਕਿੱਲਾ ਕ ਵੱਢ ਕੇ ਮੁੜ ਕੇ ਆਏ। ਨਾਲ ਕੇ ਮੱਝਾਂ। ਭੈਣ ਦਾ ਖਸਮ ਕਬਾੜੀਆ ਜਿਹਾ ਵੀ ਨਹੀਂ ਆਇਆ, ਆਂਹਦਾ ਸੀ ਕਿ ਆਊਂਗਾ। ਚਲ ਪੈ ਜਾ, ਆਪਾਂ ਆ ਜੂਗਾ ਆਪੇ। ਦੱਸਿਆ ਤਾਂ ਹੈ ਵੀ ਫਲਾਨਿਆਂ ਦੇ ਖੇਤ ਆ ਜੀ। ਆਹ ਵਾਹਿਗੁਰੂ ਵਾਹਿਗੁਰੂ।
ਮੈਂ ਖੇਤ ਆ ਗਿਆ ਹੁੰਦਾ ਬੁੜੇ ਜੀ ਦਾ। ਉਹ ਮੈਨੂੰ ਤਾਂ ਐਂ ਲੱਗਦਾ ਜਿਵੇਂ ਕੱਟੇ ਚੌੜੇ ਕਰੀ ਪਿਆ ਬੁੜਾ ਜੀ ਲੱਗਦਾ ਮੈਨੂੰ ਤਾਂ। ਖੜ ਜਾ, ਕਿੱਧਰ ਜਾਂਦਾ? ਹੋਰ ਜੀ?
ਓਏ ਆ ਗਿਆ ਸ਼ੇਰਾ ਤੂੰ?
ਹਾਂ। ਮਸ਼ੀਨ ਕਿੱਥੇ?
ਆ ਜਾ, ਬਹਿ ਜਾ ਮੈਂ ਤੈਨੂੰ ਉਹ ਦਿੰਨੇ ਆ ਤੈਨੂੰ ਮਸ਼ੀਨ, ਬਹਿ ਜਾ।
ਮਸ਼ੀਨ ਕਿੱਥੇ ਆ?
ਆਹ, ਲਿਆਉਣਾ ਮਸ਼ੀਨ ਮੈਂ।
ਆਏ ਹਾਏ ਹਾਏ, ਗਾ ਬਾਹਲੀ ਗਰਮੀ, ਮਸਾਂ ਆਇਆ ਮੈਂ ਤਾਂ।
ਆਹ ਮਸ਼ੀਨ ਆ ਚੱਕ ਮਸ਼ੀਨ।
ਆਹ ਮਸ਼ੀਨ ਆ?
ਹੋਰ ਕੀ, ਭੈਣ ਦੀ ਕੰਡਾ ਦਨੇ ਇਹ ਹਲ ਨੇ।
ਇਹ ਭੈਣ ਕਢਾ ਦੇ ਮੈਨੂੰ ਇਹਦੇ ਖਾਤੇ ਸਾਡਾ ਸਾਲਾ ਮਸ਼ੀਨ ਦਾ ਆਇਆ। ਕੋਈ ਟਿੱਚਰਾਂ ਕਰਦਾ ਵੀ ਦਿਹਾੜੀ ਵਾਲੇ ਬੰਦੇ ਨਾਲ, ਸ਼ਰਮ ਮੰਨੋ ਮਾੜੀ ਮੋਟੀ।
ਕੰਡਾ ਦਨੇ ਹੋ ਤੁਸੀਂ ਵੀ ਦੁਪਹਿਰੇ ਜਾ ਜਾ ਤੀਵੀਆਂ ਨਾਲ ਟਿੱਚਰਾਂ ਕਰਦੇ ਹੋ, ਤਾਂ ਭਕਾਈ ਕਰਾਈ ਆ ਤੇਰੀ, ਐਵੇਂ ਨਹੀਂ ਸਾਨੂੰ ਜੱਟ ਬੈੜ ਕਹਿੰਦੇ।
ਐਵੇਂ ਪਕਾਹੀ ਕਰਾ ਤੂੰ।
ਬੋਲੇ ਵੀ ਲਾਈ ਮਸ਼ੀਨ।
ਕਿਹੜੀ ਮਸ਼ੀਨ ਆ?
ਹਾਂ।
ਉਹ ਟਿੱਚਰਾਂ ਕਰੀ ਗਿਆ ਬੁੜਾ ਜਿਹਾ ਤਾਂ ਯਾਰ।
ਆ ਦਾਤ ਵੀ ਲੈ ਜਾ ਫਿਰ।
ਕਿਹੜਾ ਦਾਤ ਆ? ਤੂੰ ਵੀ ਹੁਣ ਉਹਦੇ ਨਾਲ ਦੇ ਹੀ ਬਣ ਗਿਆ।
ਹੋਰ।
ਦੇਖ ਲੈ, ਮੈਂ ਹੀ ਤਾਂ ਤੁਹਾਨੂੰ ਝੇਡਾਂ ਕਰਨ, ਮੈਂ ਹੀ ਤਾਂ ਟਿੱਚਰਾਂ ਕਰਨ ਨੂੰ ਤੁਹਾਨੂੰ। ਦੇਖ ਲੈ।